ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਆਪਣੇ YouTube channel ਤੇ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਨੂੰ Singapore ਵਿੱਚ ਆਇਆ ਨੂੰ ਬਵੰਜਾ ਦਿਨ ਹੋ ਚੁੱਕੇ ਆ ਤੇ ਹੁਣ ਤੱਕ ਆਪਾਂ ਨੂੰ ਕਾਫੀ ਵੀਰਾਂ ਦਾ ਸਵਾਲ ਵੀ ਸੀਗਾ ਤੇ ਅਕਸਰ ਹਰੇਕ ਦਾ ਹੀ ਸਵਾਲ ਹੁੰਦਾ ਕਿ ਜਿਹੜੀ ਆਪਣੀ Singapore ਆਉਂਦੇ ਆ ਜਾਂ ਕਿਸੇ ਵੀ ਕੰਟਰੀ ਜਦੋਂ ਆਪਾਂ ਜਾਂਦੇ ਆ ਵੀ ਆਪਣੀ ਸੈਲਰੀ ਕਿੰਨੀ ਲੱਗੂਗੀ, ਹੈ ਨਾ? ਜੇ ਚਾਹੇ ਕੋਈ ਕੈਨੇਡਾ ਜਾ ਰਿਹਾ, ਚਾਹੇ ਕੋਈ ਦੁਬਈ ਜਾ ਰਿਹਾ ਜਾਂ ਕਿਤੇ ਵੀ ਜਾ ਰਿਹਾ, ਇਟਲੀ ਵਗੈਰਾ, ਜਿੱਥੇ ਵੀ ਆਪਣੇ ਪੰਜਾਬੀ ਵੀਰ ਜਾਂ ਕੋਈ ਹੋਰ ਜਾ ਰਹੇ ਆ, ਤਾਂ ਹਰੇਕ ਦਾ ਪਹਿਲਾ ਸਵਾਲ ਇਹ ਹੁੰਦਾ ਵੀ ਸਾਡੀ ਸੈਲਰੀ ਕਿੰਨੀ ਲੱਗੂਗੀ, ਸਾਨੂੰ ਇੰਡੀਆ ਦੇ ਕਿੰਨੇ ਪੈਸੇ ਬਣ ਜਾਣਗੇ ਅਤੇ ਜਿਹੜੀ ਸੈਲਰੀ ਵਧਾਈ ਜਾਊਗੀ ਕਿ ਨਹੀਂ ਵਧਾਈ ਜਾਊਗੀ ਅੱਗੇ ਜਿਵੇਂ ਜਿਵੇਂ ਟਾਈਮ 'ਚ ਟੱਪਦਾ ਗਾ ਕੰਪਨੀ 'ਚ। ਅਤੇ ਇਹ ਸਾਰੇ ਸਵਾਲਾਂ ਦੇ ਜਵਾਬ ਅੱਜ ਆਪਾਂ ਤੁਹਾਨੂੰ ਆਪਣੀ ਵੀਡੀਓ ਵਿੱਚ ਦੇਵਾਂਗੇ, ਕਿਉਂਕਿ ਕੰਮ ਜੇ ਤਾਂ ਕੰਪਨੀ ਅੰਡਰ ਆਉਂਦੇ ਆ ਤਾਂ ਆਪਣੀ ਸੈਲਰੀ ਇੱਕ ਹਿਸਾਬ ਦੀ ਫਿਕਸ ਵੀ ਹੋ ਸਕਦੀ ਆ। ਸੈਲਰੀ ਦਾ ਜਿਹੜਾ ਬੇਸ ਹੁੰਦਾ ਉਹ ਅਲੱਗ-ਅਲੱਗ ਕੰਮ ਦੇ ਹਿਸਾਬ ਨਾਲ ਹੁੰਦਾ ਵੀ ਆਪਾਂ ਨੂੰ ਕੰਮ ਕਿਹੋ ਜਿਹਾ ਮਿਲਦਾ ਜਾਂ ਆਪਾਂ ਜਿਹਦੇ ਕੋਲ ਆਪਣੀ ਕਿਸੇ ਸਕਿੱਲ ਹੈਗੀ ਆ ਜਾਂ ਹੈ ਨਹੀਂ ਕੋਈ ਆਪਣੇ ਸਕਿੱਲ, ਆਪਾਂ ਫਰੈਸ਼ਰ ਆ ਬਿਲਕੁਲ, ਜਾਂ ਆਪਾਂ ਮਤਲਬ ਵੀ ਕੋਈ ਕੰਮ ਸਿੱਖਿਆ ਹੋਇਆ ਹੈਗਾ। ਅਤੇ ਆਪਾਂ ਨੂੰ ਹੋਰ ਦੇਸ਼ਾਂ ਬਾਰੇ ਤਾਂ ਇੰਨੀ ਨੌਲੇਜ ਨਹੀਂ ਆ। ਅਤੇ ਆਪਾਂ Singapore 'ਚ ਬੈਠੇ ਹਾਂ ਅਤੇ ਆਪਾਂ Singapore ਬਾਰੇ ਹੀ ਤੁਹਾਨੂੰ ਕਲੀਅਰ ਕਰਾਂਗੇ ਵੀ Singapore ਵਿੱਚ ਜਿਹੜੀ ਲੇਬਰ ਸੈਲ salary ਆ, ਜਿਹੜਾ ਬੰਦਾ ਜਮਾਂ ਹੀ ਫਰੈਸ਼ਰ ਹੈਗਾ ਉਹਦੀ ਸੈਲਰੀ ਜਿਹੜੀ ਕਿੰਨੀ ਹੋਵੇਗੀ। ਅਤੇ Singapore ਵਿੱਚ ਆਪਾਂ ਤੁਹਾਨੂੰ ਸਾਰੇ ਵੇ ਆ ਜਿਹੜੇ ਸੈਲਰੀ ਦੇ, ਜਿੰਨੀਆਂ ਵੀ ਡਿਊਟੀਆਂ, ਆਪਾਂ ਉਹਦੇ ਬਾਰੇ ਅੱਜ ਗੱਲਬਾਤ ਤੁਹਾਡੇ ਨਾਲ ਕਰਾਂਗੇ। ਪਿੱਛੇ ਆਹ ਥੋੜ੍ਹਾ ਜਿਹਾ ਖੜਕਾ ਜ਼ਿਆਦਾ ਹੋ ਰਿਹਾ, ਸ਼ੋਰ ਜਿਹਾ ਆ ਰਿਹਾ, ਕਿਉਂਕਿ ਇੱਕ ਤਾਂ ਥੋੜ੍ਹੀ ਜਿਹੀ ਹਵਾ ਚੱਲੀ ਜਾਂਦੀ ਹੈ ਅਤੇ ਦੂਸਰਾ ਆਪਾਂ ਡਿਊਟੀ ਟਾਈਮ 'ਤੇ ਹਾਂ ਅਤੇ ਇੱਥੇ ਕਿਉਂਕਿ ਲਗਾਤਾਰ ਜਿਵੇਂ ਤੁਹਾਨੂੰ ਪਤਾ ਨਾ ਗੱਡੀਆਂ ਆਈ ਜਾਂਦੀਆਂ, ਉਹਦਾ ਥੋੜ੍ਹਾ ਜਿਹਾ ਖੜਕਾ ਜ਼ਿਆਦਾ ਹੋ ਜਾਂਦਾ ਵੀਡੀਓ 'ਚ। ਅਤੇ ਉਮੀਦ ਹੈ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਫਿਰ ਵੀ ਸਮਝ ਲੱਗੇ ਪੂਰੀ ਪੂਰੀ ਆਪਣੀ ਆਵਾਜ਼ ਦੀ। ਅਤੇ ਜੇ ਬਈ ਆਪਾਂ ਸੈਲਰੀ ਦੀ ਗੱਲ ਕਰੀਏ Singapore ਵਿੱਚ ਜਿਹੜੀ ਹੁੰਦੀ ਹੈ, ਜੇ ਤਾਂ ਆਪਾਂ ਕੰਪਨੀ ਰਾਹੀਂ ਆਉਂਦੀ ਹੈ ਅਤੇ ਆਈਦਾ ਤਾਂ ਤੁਹਾਡੀ ਜਿਹੜਾ ਕੰਪਨੀ ਆ ਉਸ ਦੇ ਆਧਾਰ 'ਤੇ ਹੁੰਦੀ ਹੈ ਸੈਲਰੀ, ਵੀ ਉਹ ਤੁਹਾਡੀ ਬੇਸਿਕ ਕਿੰਨੀ ਲਾ ਰਹੀ ਆ, ਬੇਸਿਕ ਲਾ ਰਹੀ ਹੈ ਜਾਂ ਓਵਰ ਟਾਈਮ ਲਾ ਰਹੀ ਹੈ। ਜੇ ਆਪਾਂ ਟੋਟਲ ਟਾਈਮ ਦਾ ਤੁਹਾਨੂੰ ਦੱਸੀਏ ਵੀ ਟੋਟਲ ਜਿਹੜੀ ਸੈਲਰੀ ਆਪਣੀ ਕਿੰਨੀ ਕੁ ਨਿਕਲ ਆਊਗੀ, ਤਾਂ ਉਹਦੇ ਬਾਰੇ ਜੇ ਗੱਲ ਕਰੀਏ, ਉਹ ਆਪਣੀ ਜਿਹੜੀ ਸੈਲਰੀ ਟੋਟਲ ਹੁੰਦੀ ਆ ਉਹ ਆਪਣੀ ਬੇਸਿਕ ਸੈਲਰੀ ਦੇ ਆਧਾਰ 'ਤੇ ਹੋਊਗੀ, ਕਿਉਂਕਿ ਇੱਥੇ Singapore ਵਿੱਚ ਜਿਹੜਾ ਰੂਲ ਹੈਗਾ, ਤੁਹਾਨੂੰ ਜਿਹੜੇ ਤੁਹਾਡੀ ਬੇਸਿਕ ਜਿੰਨੀ ਲੱਗੂਗੀ ਉਸ ਤੋਂ ਜਿਹੜਾ ਓਵਰ ਟਾਈਮ ਹੋਊਗਾ, ਕਈ ਕੰਪਨੀਆਂ ਤਾਂ ਇੱਥੇ ਡਬਲ ਦੇ ਰਹੀਆਂ। ਮੰਨ ਲਓ ਜੇ ਤੁਹਾਡੀ ਤਿੰਨ ਡਾਲਰ ਆ ਘੰਟਾ ਬੇਸਿਕ, ਤਾਂ ਜਿਹੜਾ ਓਵਰ ਟਾਈਮ ਹੋਊਗਾ ਘੰਟਾ ਉਹ ਛੇ ਡਾਲਰ ਹੋਊਗਾ। ਅਤੇ ਜੇਕਰ ਤੁਹਾ ਦੂਸਰਾ ਜਿਹੜਾ ਸ਼ਨੀਵਾਰ ਆ, ਸ਼ਨੀਵਾਰ ਹੁੰਦਾ ਕਈਆਂ 'ਚ ਤਾਂ ਹਾਫ ਡੇ ਹੁੰਦਾ, ਕਈ ਕੰਪਨੀਆਂ 'ਚ ਤਾਂ ਹਾਫ ਡੇ ਲਵਾ ਕੇ, ਮਤਲਬ ਅੱਠ 'ਚੋਂ ਚਾਰ ਘੰਟੇ ਲਵਾ ਕੇ ਜਿਹੜਾ ਚਾਰ ਘੰਟੇ ਆ ਉਹ ਓਵਰ ਟਾਈਮ, ਬਾਕੀ ਚਾਰ ਘੰਟੇ ਦਾ ਓਵਰ ਟਾਈਮ ਦਿੰਦੇ ਆ, ਤਾਂ ਉਸ ਉਸ 'ਚ ਵੀ ਜਿਹੜੀ ਹੈ ਜ਼ਿਆਦਾ ਨਿਕਲਦੀ ਹੈ ਸੈਲਰੀ। ਅਤੇ ਤੀਜਾ ਕੰਮ ਹੁੰਦਾ ਵੀ ਜਿਹੜਾ ਛੇ ਦਿਨ ਲਵਾ ਲੈਂਦੇ ਆ ਬੇਸਿਕ ਸੈਲਰੀ 'ਚ, ਚੌਥੇ ਦਿਨ ਦਾ ਜਿਹੜਾ ਸੰਡੇ ਤੁਹਾਡਾ ਲੱਗੂਗਾ ਉਹ ਡਬਲ ਹੁੰਦਾ ਗਾ ਸੈਲਰੀ ਤੋਂ। ਜੇ ਕਹਿ ਲਓ ਵੀ ਇੱਕ ਦਿਨ ਦੇ ਸਾਨੂੰ ਤੀਹ ਬਣਦੇ ਆ ਤਾਂ ਦੂਜੇ ਦਿਨ 'ਚ ਸਾਨੂੰ ਸੱਠ ਬਣਨਗੇ। ਨੋਰਮਲ ਹੈ, ਦੱਸਣ ਲਈ ਹੈ ਤੀਹ, ਸੈਲਰੀ ਨਹੀਂ ਕੋਈ ਹੈਗੀ। ਅਤੇ ਜੇ ਆਪਾਂ ਸੈਲਰੀ ਦੀ ਗੱਲ ਕਰੀਏ ਤਾਂ ਕਈ ਇੱਥੇ ਜਿਹੜੀਆਂ ਚੰਗੀਆਂ ਕੰਪਨੀਆਂ ਉਹ ਜਿਹੜੀ ਹੈਗੀ ਆ ਬੇਸਿਕ ਤੁਹਾਡੀ ਲਾ ਦਿੰਦੀਆਂ ਵੀਹ ਡਾਲਰ, ਬਾਈ ਡਾਲਰ ਅਤੇ ਚੌਵੀ ਤੱਕ ਵੀ ਚਲੀ ਜਾਂਦੀ ਆ। ਅਠਾਰਾਂ ਤੋਂ ਚੌਵੀ ਦੇ ਵਿੱਚ ਹੁੰਦੀ ਹੈ ਜਿਹੜੀ ਕੰਪਨੀ ਤੁਹਾਡੀ ਬੇਸਿਕ। ਜਿਹੜਾ ਬੰਦਾ ਫਰੈਸ਼ ਆ, ਪਹਿਲੀ ਵਾਰ Singapore ਆ ਰਿਹਾ, ਉਹਨਾਂ ਦੀ ਅਠਾਰਾਂ ਤੋਂ ਚੌਵੀ ਤੱਕ ਬੇਸਿਕ ਲੱਗਣੀ ਹੁੰਦੀ ਆ ਪਰ ਡੇ ਦੀ। ਅਤੇ ਜੇ ਓਵਰ ਟਾਈਮ ਦੀ ਗੱਲ ਕਰੀਏ, ਓਵਰ ਟਾਈਮ ਅਲੱਗ ਅਲੱਗ ਹੁੰਦਾ ਕੰਪਨੀਆਂ ਦਾ। ਕੋਈ ਦੋ ਘੰਟੇ ਦੇ ਰਹੀ ਹੈ ਕੰਪਨੀ, ਕੋਈ ਤਿੰਨ ਘੰਟੇ ਦੇ ਰਹੀ ਹੈ, ਕੋਈ ਚਾਰ ਘੰਟੇ ਦੇ ਰਹੀ ਹੈ, ਪਰ ਜਿਹੜਾ ਓਵਰ ਟਾਈਮ ਹੋਊਗਾ ਤੁਹਾਨੂੰ ਹਮੇਸ਼ਾ, ਜ਼ਿਆਦਾਤਰ ਕੰਪਨੀਆਂ ਜਿਹੜੀਆਂ ਐਂ ਕਹਿ ਲਓ ਵੀ ਸੌ 'ਚੋਂ ਜਿਹੜੀਆਂ ਨੱਬੇ, ਨੜਿਨਵੇਂ, ਨੱਬੇ ਪਚਾਨਵੇਂ ਕੰਪਨੀਆਂ ਨੇ ਉਹ ਡੇਢ ਘ ਡੇਢ ਗੁਣਾ ਓਵਰ ਟਾਈਮ ਦੇ ਰਹੀਆਂ ਨੇ, ਇੱਕ ਪੁਆਇੰਟ ਫਾਈਵ ਓਵਰ ਟਾਈਮ। ਅਤੇ ਉਹਦੇ ਨਾਲ ਜਿਹੜਾ ਹੁੰਦਾ, ਜੇ ਤੁਹਾਡੇ ਤਿੰਨ ਡਾਲਰ ਬੇਸਿਕ ਆ ਘੰਟੇ ਦੇ ਤਾਂ ਤੁਹਾਡਾ ਸਾਢੇ ਚਾਰ ਡਾਲਰ ਬੇਸਿਕ ਬਣ ਜਾਣਗੇ ਓਵਰ ਟਾਈਮ ਦਾ ਜਿਹੜਾ ਘੰਟਾ ਹੋਊਗਾ। ਇਸ ਤਰੀਕੇ ਨਾਲ ਚੱਲਦਾ ਅਤੇ ਐਂ ਸੰਡੇ ਤੁਹਾਡਾ ਡਬਲ ਲੱਗਣਾ। ਅਤੇ ਕਈ ਕੰਪਨੀਆਂ ਹੁੰਦੀਆਂ ਵੀ ਤੁਹਾਨੂੰ ਅਠਾਰਾਂ ਕੁ ਬੇਸਿਕ ਦੇ ਦਿੰਦੀ, ਉਹਨਾਂ ਦਾ ਓਵਰ ਟਾਈਮ ਜ਼ਿਆਦਾ ਹੁੰਦਾ, ਓਵਰ ਟਾਈਮ ਚਾਰ ਘੰਟੇ, ਪੰਜ ਘੰਟੇ ਵੀ ਦੇ ਦਿੰਦੀਆਂ ਉਹ ਕੰਪਨੀਆਂ। ਅਤੇ ਇਸ ਕਰਕੇ ਹਰੇਕ ਕੰਪਨੀ ਦੇ ਥਰੂ ਹੁੰਦਾ। ਜੇ ਆਪਾਂ ਮੋਟੀ ਮੋਟੀ ਗੱਲ ਹੀ ਤੁਹਾਨੂੰ ਦੱਸੀਏ ਤਾਂ ਅਠਾਰਾਂ ਤੋਂ ਜਿਹੜੇ ਪ ਚੌਵੀ ਪੱਚੀ ਡਾਲਰ ਤੱਕ ਜਿਹੜੀ ਤੁਹਾਡੀ ਬੇਸਿਕ ਲੱਗੂਗੀ, ਜਿਹੜਾ ਬੰਦਾ ਫਰੈਸ਼ ਆ, ਪਹਿਲੀ ਵਾਰ ਆ ਰਿਹਾ ਅਤੇ ਜਿਹਦੀ ਵੀਹ ਬਾਈ ਲੱਗ ਰਹੀ ਆ ਬੇਸਿਕ, ਉਹ ਬਹੁਤ ਵਧੀਆ, ਕਿਉਂਕਿ ਜਿਹੜੀਆਂ ਚੌਵੀ ਪੱਚੀ ਵਾਲੀਆਂ ਕੰਪਨੀਆਂ ਉਹ ਮੇਨ ਕੌਣ ਕੰਪਨੀਆਂ ਨੇ, ਉਹ ਬਹੁਤ ਘੱਟ ਬੰਦਾ ਚੱਕਦੀਆਂ ਗੀਆਂ, ਕਿਉਂਕਿ ਇੱਥੇ ਆ ਕੇ ਕਾਫੀ ਕੁਛ ਬੰਦੇ ਆਪਣੇ ਗਲਤੀਆਂ ਵੀ ਕਰ ਲੈਂਦੇ ਆ ਅਤੇ ਹਰ ਵਾਰ ਬੰਦੇ ਵੀ ਨਹੀਂ ਗਲਤ ਹੁੰਦੇ ਅਤੇ ਕੰਪਨੀਆਂ ਵੀ ਨਹੀਂ ਹਰ ਵਾਰ ਗਲਤ ਹੁੰਦੀਆਂ। ਇਸ ਕਰਕੇ ਜਿਹੜੀਆਂ ਮੇਨ ਕੌਣ ਕੰਪਨੀਆਂ ਉਹ ਬਹੁਤ ਘੱਟ ਬੰਦਾ ਚੱਕਦੀਆਂ ਗੀਆਂ, ਸਪੈਸ਼ਲੀ ਆਪਣੇ ਪੰਜਾਬ ਦਾ। ਅਤੇ ਇਸ ਕਰਕੇ ਜਿਹਦੀ ਸੈਲਰੀ ਵੀਹ ਤੋਂ ਬਾਈ ਤੇਈ ਇੱਥੇ ਲੱਗ ਰਹੀ ਹੈ ਅਤੇ ਉਹ ਬਹੁਤ ਵਧੀਆ ਸੈਲਰੀ ਆ। ਅਤੇ ਜੇ ਆਪਾਂ ਓਵਰਆਲ ਮੰਥਲੀ ਸੈਲਰੀ ਦੀ ਗੱਲ ਕਰੀਏ, ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਇਹ ਤਾਂ ਦਿਨਾਂ ਦੇ ਹਿਸਾਬ 'ਤੇ ਹੁੰਦੇ ਵੀ ਆਪਣੇ ਮਹੀਨੇ ਵਿੱਚ ਕਿੰਨੇ ਦਿਨ ਲੱਗਦੇ ਆ, ਛੱਬੀ ਦਿਨ ਤੁਹਾਡੇ ਫਿਕਸ ਹੋਣਗੇ, ਛੱਬੀ ਦਿਨ ਤਾਂ ਤੁਹਾਡੇ ਲੱਗਣੇ ਲੱਗਣੇ ਆ। ਅਤੇ ਉਹ ਜਿਹੜੀ ਸੈਲਰੀ ਤੁਹਾਡੀ ਲੱਗੂਗੀ ਪੰਜ ਸੌ ਤੋਂ ਪੰਜ ਸੌ ਅੱਸੀ ਡਾਲਰ ਤੱਕ ਛੱਬੀ ਦਿਨਾਂ ਦੀ ਹੋਊਗੀ। ਬਾਕੀ ਤੁਹਾਡਾ ਓਵਰ ਟਾਈਮ 'ਤੇ ਡਿਪੈਂਡ ਕਰਦਾ ਵੀ ਡੇਲੀ ਦਾ ਓਵਰ ਟਾਈਮ ਕਿੰਨਾ ਲੱਗ ਰਿਹਾ ਅਤੇ ਜੇ ਐ ਸੰਡੇ ਲੱਗ ਰਹੇ ਕਿ ਨਹੀਂ, ਇਸ ਤਰੀਕੇ ਨਾਲ। ਇਹ ਆ ਜੀ ਆਪਣਾ ਜੇ ਤੁਸੀਂ ਕਿਸੇ ਕੰਪਨੀ ਥਰੂ ਆ ਰਹੇ ਹੋ ਤਾਂ ਉਹਦੇ ਹਿਸਾਬ ਨਾਲ ਸੈਲਰੀ ਜਿਹੜੀ ਉਹ ਕੰਪਨੀ ਤੈਅ ਕਰੇਗੀ। ਜੇਕਰ ਤੁਸੀਂ ਓਪਨ ਵਰਕ ਪਰਮਿਟ 'ਤੇ ਆ ਰਹੇ ਹੋ ਤਾਂ ਤੁਹਾਡੀ ਜਿਹੜੀ ਸੈਲਰੀ ਹੋਊਗੀ ਉਹ ਘੰਟਿਆਂ ਦੇ ਹਿਸਾਬ ਨਾਲ ਹੋਊਗੀ।
ਤੁਸੀਂ ਘੰਟਿਆਂ ਦੇ ਹਿਸਾਬ ਨਾਲ ਆਪਣਾ ਮਤਲਬ ਪਰ ਡੇ ਤੁਹਾਡੀ ਸੌ ਡਾਲਰ ਵੀ ਲੱਗ ਸਕਦੀ ਆ, ਇੱਕ ਸੌ ਵੀਹ ਡਾਲਰ ਵੀ ਮਿਲ ਸਕਦਾ ਤੁਹਾਨੂੰ, ਕੰਮ ਦੇ ਹਿਸਾਬ ਨਾਲ ਮਿਲੂਗੀ ਅਤੇ ਓਵਰ ਟਾਈਮ ਵੀ ਚੰਗਾ ਮਿਲ ਜਾਂਦਾ। ਪਰ ਉਹਦੇ ਜਿਵੇਂ ਆਪਾਂ ਵੀਡੀਓ ਬਣਾਈ ਸੀਗੀ, ਆਪਾਂ ਦੱਸਿਆ ਆਪਣੇ ਚੈਨਲ 'ਤੇ ਵੀ ਵਰਕ ਜਿਹੜਾ ਓਪਨ ਪਰਮਿਟ ਆ, ਓਪਨ ਵਰਕ ਪਰਮਿਟ ਆ, ਉਹ 'ਤੇ ਆਉਣ ਦਾ ਕਿਉਂ ਨਹੀਂ ਫਾਇਦਾ, ਕਿਉਂਕਿ ਉਹਦੇ ਟੈਨਸ਼ਨ ਆ, ਜਿਵੇਂ ਤੁਹਾਨੂੰ ਦੱਸਿਆ ਵੀਡੀਓ 'ਚ, ਉਹ ਆਪਣੀ ਵੀਡੀਓ ਤੁਸੀਂ ਦੇਖ ਸਕਦੇ ਹੋ। ਅਤੇ ਇਸ ਤੋਂ ਇਲਾਵਾ ਜਿਹੜੇ ਦੂਸਰੇ ਦੇਸ਼ ਆ ਉਹਨਾਂ ਵਿੱਚ ਹੁੰਦਾ ਘੰਟਿਆਂ ਦੇ ਹਿਸਾਬ ਨਾਲ, ਪਰ ਇੱਥੇ ਆਪਾਂ ਇੱਕ ਕੰਪਨੀ ਦੇ ਅੰਡਰ ਆ ਜਾਂਦੇ ਹਾਂ, ਤਾਂ ਕਰਕੇ ਆਪਣੀ ਪਰ ਡੇ ਦੇ ਹਿਸਾਬ ਨਾਲ ਬਿਲਕੁਲ ਇੱਥੋਂ ਵਾਲਾ ਹੀ ਹਿਸਾਬ ਹੁੰਦਾ ਗਾ, ਇੰਡੀਆ ਵਾਲਾ ਹੀ। ਜਿਵੇਂ ਕਿਸੇ ਕੰਪਨੀ 'ਚ ਐਂ ਕਹਿ ਲਓ ਵੀ ਆਪਾਂ ਨੂੰ ਸ਼ਾਮ ਤੱਕ ਪੰਜ ਸੌ ਦਿੰਦੇ ਆ, ਚਾਰ ਸੌ ਦਿੰਦੇ ਆ ਲੇਬਰ 'ਚ, ਬਸ ਉਸ ਹਿਸਾਬ ਨਾਲ ਇੱਥੇ ਵੀਹ ਤੋਂ ਚੌਵੀ ਤੱਕ ਬੰਦਿਆਂ ਦੀ ਸੈਲਰੀ ਆਮ ਤੌਰ 'ਤੇ ਲੱਗ ਜਾਂਦੀ ਹੈ। ਅਠਾਰਾਂ ਵੀ ਬਹੁਤ ਘੱਟ ਲੱਗਦੀ ਆ, ਅਠਾਰਾਂ ਕੋਈ ਕੋਈ ਕੰਪਨੀ ਹੁੰਦੀ ਜਿਹੜੀ ਇੰਨਾ ਘੱਟ ਦਿੰਦੀ ਆ, ਨਹੀਂ ਤਾਂ ਵੀਹ ਤੋਂ ਬਾਈ ਤੇਈ ਇੱਥੇ ਆਮ ਤੌਰ 'ਤੇ ਲੱਗ ਜਾਂਦੀ ਆ। ਜਦੋਂ ਵੀ ਕੋਈ ਬਾਹਰ ਜਾਣ ਬਾਰੇ ਸੋਚਦਾ ਨਾ, ਹਰੇਕ ਬੰਦੇ ਦਾ ਸਵਾਲ ਇਹੀ ਹੁੰਦਾ। ਇਸ ਕਰਕੇ ਆਪਾਂ ਇਸ ਵਿਸ਼ੇ 'ਤੇ ਵੀਡੀਓ ਬਣਾਈ ਅਤੇ ਇਹ ਵੀਡੀਓ ਜਿਹੜੀ ਜੈਨੂਅਨ ਆ, ਜਿਹੜਾ ਇੱਥੇ Singapore ਵਿੱਚ ਹੋ ਰਿਹਾ। ਹੋਰ ਆਖਣ ਨੂੰ ਤੁਹਾਨੂੰ YouTube 'ਤੇ ਹਜ਼ਾਰਾਂ ਹੀ ਵੀਡੀਓ ਮਿਲ ਜਾਣਗੀਆਂ ਨਾ ਸੈਲਰੀ ਬਾਰੇ, ਕੋਈ ਕਿੰਨੀ ਕਹਿੰਦਾ, ਕੋਈ ਕਿੰਨੀ ਕਹਿੰਦਾ, ਪਰ ਤੁਸੀਂ ਇੱਕ ਵਾਰੀ ਜਦੋਂ ਅਪਲਾਈ ਕਰੋਗੇ ਤਾਂ ਤੁਹਾਨੂੰ ਮੇਰੀ ਕਹੀ ਗੱਲ ਜ਼ਰੂਰ ਯਾਦ ਆਊਗੀ ਵੀ ਹਾਂ, ਉਸ ਬਾਈ ਨੇ ਵੀ ਇੰਨੀ ਦੱਸੀ ਆ ਅਤੇ ਇੰਨੀ ਹੀ ਮਿਲੂ। ਕੋਈ ਤੁਹਾਨੂੰ ਸੌ ਆਖੀ ਚੱਲੇ, ਡੇਢ ਸੌ ਆਖੀ ਚੱਲੇ, ਕੋਈ ਆਖੀ ਚੱਲੇ ਲੱਖ ਰੁਪਈਆ ਬਣ ਜਾਂਦਾ, ਕੋਈ ਆਖੀ ਚੱਲੇ ਦੋ ਲੱਖ ਰੁਪਈਆ ਬਣ ਜਾਂਦਾ, ਉਹ ਬਣਦਾ, ਪਰ ਉਹ ਪ੍ਰੋਫੈਸ਼ਨਲ ਕੰਮ ਆ ਗਏ, ਜਿਵੇਂ ਡਰਾਈਵਿੰਗ ਦਾ ਆ ਗਿਆ, ਕੋਈ ਸੁਪਰਵਾਈਜ਼ਰ 'ਚ ਆ ਗਿਆ, ਕੋਈ ਲਿਫਟਿੰਗ ਸੁਪਰਵਾਈਜ਼ਰ ਆ ਗਿਆ, ਕੋਈ ਫੋਰਕਲਿਫਟ ਦਾ ਡਰਾਈਵਰ ਆ ਗਿਆ। ਇਸ ਤਰ੍ਹਾਂ ਜਿਹੜੇ ਕੋਈ ਪ੍ਰੋਫੈਸ਼ਨਲ ਕੰਮ ਆ ਨਾ, ਜਾਂ ਤੁਸੀਂ ਕਿਸੇ ਪ੍ਰੋਫੈਸ਼ਨਲ ਵਰਕ ਦੇ ਆਉਂਦੇ ਹੋ, ਸਪੈਸ਼ਲ ਤੁਸੀਂ ਆਪਦਾ ਬਿਲਡਿੰਗ ਦਾ ਕੰਮ ਲੈ ਕੇ ਆਉਂਦੇ ਹੋ, ਤੁਹਾਡੇ ਕੋਲੇ ਸਕਿੱਲ ਸਰਟੀਫਿਕੇਟ ਬਿਲਡਿੰਗ ਦਾ ਹੈਗਾ ਅਤੇ ਉਸ ਤੋਂ ਇਲਾਵਾ ਤੁਹਾਨੂੰ ਕੰਪਨੀ ਗਾਹਾਂ ਜਿਹੜੀ ਸਪੈਸ਼ਲ ਬਿਲਡਿੰਗ ਵਾਲੀ ਮਿਲ ਰਹੀ ਹੈ, ਤਾਂ ਉਹ 'ਚ ਤੁਹਾਡੀ ਸੈਲਰੀ ਵਧੀਆ ਜਾਊਗੀ, ਲੱਖ ਪਲੱਸ ਹੋ ਜਾਂਦੀ ਆ। ਪਰ ਜਿਹੜੀ ਜੇ ਤੁਸੀਂ ਫਰੈਸ਼ਰ ਹੋ, ਸਿਰਫ ਇੱਕ ਸਕਿੱਲ ਕਰਕੇ ਤੁਸੀਂ Singapore ਪਹਿਲੀ ਵਾਰ ਆ ਰਹੇ ਹੋ, ਤਾਂ ਤੁਹਾਡੀ ਜਿਹੜੀ ਸੈਲਰੀ ਆ ਉਹ ਪਰ ਡੇ ਦੇ ਹਿਸਾਬ ਨਾਲ ਅਠਾਰਾਂ ਤੋਂ ਹੋਵੇਗੀ ਅਠਾਰਾਂ ਤੋਂ ਹੋਵੇਗੀ ਤੇਈ ਡਾਲਰ, ਪਲੱਸ ਓਵਰ ਟਾਈਮ ਵੱਖਰਾ ਹੁੰਦਾ। ਓਵਰ ਟਾਈਮ ਕੰਪਨੀ ਦੇ ਹਿਸਾਬ ਨਾਲ ਦਿੰਦਾ, ਤਿੰਨ ਕੁ ਘੰਟੇ ਵੀ ਦਿੰਦੀ ਹੈ, ਚਾਰ ਘੰਟੇ, ਉਹ ਆਪਣੀ ਮੰਨ ਲਓ ਪਰ ਡੇ ਤੀਹ ਵੀ ਬਣ ਸਕਦੀ ਹੈ, ਚਾਲੀ ਵੀ ਬਣ ਸਕਦੀ ਹੈ, ਜਿੰਨੀ ਮਰਜ਼ੀ ਬਣਦੀ ਹੈ ਨਾ ਓਵਰ ਟਾਈਮ। ਪਰ ਮੈਂ ਗੱਲ ਕਰ ਰਿਹਾ ਬੇਸਿਕ ਦੀ, ਬੇਸਿਕ ਇੰਨੀ ਲੱਗੂਗੀ, ਤੁਸੀਂ ਘੱਟ ਤੋਂ ਘੱਟ ਇਹੀ ਮੰਨੋ ਅਠਾਰਾਂ ਤੋਂ ਤੇਈ ਡਾਲਰ। ਅਤੇ ਜੇ ਆਪਾਂ ਮੰਥਲੀ ਗੱਲ ਕਰੀਏ ਤਾਂ ਤੁਹਾਡੀ ਹੋਊਗੀ ਵਿਦ ਓਵਰ ਟਾਈਮ ਘੱਟ ਤੋਂ ਘੱਟ ਅਤੇ ਘੱਟ ਤੋਂ ਘੱਟ ਜਾਣੀ ਅੱਠ ਸੌ ਅਤੇ ਵੱਧ ਤੋਂ ਵੱਧ ਤੁਹਾਡੀ ਬਾਰਾਂ ਤੇਰ੍ਹਾਂ ਸੌ। ਇਹ ਹੈਗੀ ਆ ਵਿਦ ਓਵਰ ਟਾਈਮ ਜਿਹੜੀ ਮੰਥਲੀ ਸੈਲਰੀ ਹੋਊਗੀ ਤੁਹਾਡੀ ਅੱਠ ਸੌ ਤੋਂ ਤੇਰ੍ਹਾਂ ਸੌ, ਬਾਰਾਂ ਤੇਰ੍ਹਾਂ ਸੌ ਦੇ ਵਿੱਚ। ਇਸ ਤੋਂ ਫਰੈਸ਼ਰ ਬੰਦੇ ਦੀ ਇਸ ਤੋਂ ਜ਼ਿਆਦਾ ਵੀ ਨਹੀਂ ਨਿਕਲਦੀ ਅਤੇ ਇਸ ਤੋਂ ਘੱਟ ਵੀ ਨਹੀਂ ਨਿਕਲੂਗੀ। ਅਤੇ ਜਿਹੜੇ ਬੰਦੇ ਵੀ Singapore ਆ ਰਹੇ ਆ, ਉਮੀਦ ਹੈ ਕਿ ਉਹਨਾਂ ਨੂੰ ਇਹ ਗੱਲ ਕਲੀਅਰ ਹੋ ਚੁੱਕੀ ਹੋਊਗੀ। ਅਤੇ ਹੋਰ ਵੀਡੀਓ ਹੈ ਨਾ YouTube 'ਤੇ ਪਈਆਂ, ਕੋਈ ਕਿੰਨੀ ਆਖੀ ਜਾਂਦਾ, ਕੋਈ ਕਿਵੇਂ ਆਖੀ ਜਾਂਦਾ, ਪਰ ਜਦੋਂ ਵੀ ਤੁਸੀਂ ਅਪਲਾਈ ਕਰੋਗੇ ਤਾਂ ਤੁਸੀਂ ਜ਼ਰੂਰ ਇਹ ਗੱਲ ਸੋਚੋਗੇ ਵੀ ਹਾਂ ਵੀ ਉਹ ਬੰਦੇ ਨੇ ਸਹੀ ਵੀਡੀਓ ਪਾਈ ਹੈ, ਕਿਉਂਕਿ ਮੈਨੂੰ ਹਜੇ ਪਚਵੰਜਾ ਦਿਨ ਹੋਏ ਆ ਇਹਨੂੰ, ਜਿੰਨਾ ਕੁ ਮੈਂ ਜਾਣਿਆ, ਜਿੰਨੀ ਕੁ ਮੇਰੇ ਨਾਲ ਚੱਲ ਰਹੀ ਹੈ, ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਇਸ ਵੀਡੀਓ ਵਿੱਚ।
ਤੇ ਉਮੀਦ ਹੈ ਤੁਹਾਨੂੰ ਸਮਝ ਆਊਗੀ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਵਿੱਚ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਹੋਰ ਵੀਡੀਓ ਜਾਣਨ ਲਈ, Singapore ਬਾਰੇ ਹੋਰ ਜਾਣਨ ਲਈ, ਇੱਥੋਂ ਦੀਆਂ ਜੌਬਸ ਬਾਰੇ ਜਾਣਨ ਲਈ, ਤੇ ਕਰੋ ਆਪਣੇ ਚੈਨਲ ਨੂੰ ਸਬਸਕ੍ਰਾਈਬ।